ਗੋਰਪ੍ਰੀਤ ਸਿੰਘ ਸ਼ਾਨਾ ਕਾਉਂਸਲਰ ਪ੍ਰੇਮਨਗਰ ਤਾਰਾਸਲਾਮ ਸਾਡੇ ਅੱਜ ਇੱਥੇ ਸਾਰੇ ਮਹੱਲੇ ਨਿਵਾਸੀ ਸਾਰੇ ਇਕੱਠੇ ਹੋਏ ਨੇ ਅਸੀਂ ਅੱਜ ਨਸ਼ੇ ਦੇ ਖਿਲਾਫ ਅੱਜ ਇਹ ਹੀ ਮੀਟਿੰਗ ਕੀਤੀ ਸਾਰੇ ਮਹੱਲੇ ਵਾਲਿਆਂ ਨੇ ਸਾਡੇ ਪਰਸੋਂ ਇੱਕ ਮੁੰਡਾ सनी ਜੀ ਨਸ਼ੇ ਕਰਕੇ ਸਾਡੇ ਡੈਥ ਹੋ ਗਿਆ ਅੱਜ ਇਹ ਮਹੱਲੇ ਚ ਸਾਡੀ ਚੌਥੀ ਡੈਥ ਹੋ ਗਈ ਏ ਸਾਡੇ ਇੱਥੇ ਮਹੱਲੇ ਦੇ ਵਿੱਚ 5-6 ਬੰਦੇ ਨੇ ਜਿਹੜੇ ਮੁੰਡੇ ਨੇ ਉਹ ਇੱਥੇ ਨਸ਼ਾ ਵੇਚ ਰਹੇ ਨੇ ਤੇ ਪੁਲਿਸ ਜਿਹੜੀ ਉਹਨਾਂ ਤੇ ਦੋ ਤਿੰਨ ਵਾਰੀ ਪਰਚਾ ਵੀ ਕਰ ਚੁੱਕੀ ਏ ਪਰ ਉਹ ਆ ਤੇ ਬੰਦੇ ਸੁਧਰਦੇ ਨਹੀਂ ਅੱਜ ਅਸੀਂ ਮਹੱਲੇ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਕਿ ਅਸੀਂ ਵੱਧ ਚੜ ਕੇ ਉਹਨਾਂ ਦਾ ਵਿਰੋਧ ਕਰਕੇ ਤੇ ਉਹਨਾਂ ਨੂੰ ਇਥੋਂ ਮਹੱਲੇ ਚੋਂ ਅਸੀਂ ਕੋਸ਼ਿਸ਼ ਇਹ ਕਰਾਂਗੇ ਵੀ ਬਾਹਰ ਕੀਤਾ ਜਾਵੇਗਾ ਤੇ ਸਾਡੇ ਪੁਲਿਸ ਪੁਲਿਸ ਵਾਲੇ ਤੇ ਸਾਦ ਨੂੰ ਇੰਨਾ ਸਹਿਯੋਗ ਨਹੀਂ ਰਿਹਾ ਦਿੰਦੀ ਵੀ ਜਿੰਨਾ ਦੇ ਦੇਣਾ ਚਾਹੀਦਾ ਸਾਡੇ ਸਾਰੇ ਮਹੱਲੇ ਦੇ ਨੇ 3-4 ਮੁੰਡੇ ਨੇ ਅਸੀਂ ਇਹਨਾਂ ਨੂੰ ਸਾਲ ਦੇ 2 ਸਾਲ ਤੋਂ ਸਮਝਾਉਂਦਿਆਂ ਵੀ ਹੋ ਗਿਆ ਵਾ ਅਸੀਂ ਇੱਥੇ ਮਹੱਲੇ ਵਿੱਚ ਕੈਮਰੇ ਵੀ ਲਾਏ ਗਏ ਨੇ ਸਾਰਿਆਂ ਨਾਲ ਮਿਲ ਕੇ ਪਰ ਉਹ ਹੁਣ ਸਾਡੇ ਆਊਟਸਾਈਡਰ ਬਾਹਰ ਜਾ ਕੇ ਇਹ ਨਸ਼ਾ ਵੇਚ ਰਹੇ ਨੇ ਪਰ ਉਹ ਜਿੱਥੇ ਵੀ ਵੇਚਣ ਦੇ ਨੇ ਉਹ ਵੀ ਸਾਡੇ ਸਾਡੇ ਵਸਦੀਕ ਨੇ ਇੱਥੋਂ ਦੇ ਰਹਿਣ ਵਾਲੇ ਅਸੀਂ ਕਹਿੰਦੇ ਆਂ ਕਿ ਇਹਨਾਂ ਦਾ ਇਹ ਖਾਤਮਾ ਕੀਤਾ ਜਾਵੇ ਜਾਂ ਇਹਨਾਂ ਦੇ ਘਰ ਦੇ ਤਾਲੇ ਲਾਏ ਜਾਣ ਜਿਹੜੇ ਨਸ਼ਾ ਵੇਚਦੇ ਨੇ ਕੋਈ ਇਹ ਨਸ਼ਾ ਵੇਚਦਾ ਇਹਨਾਂ ਦੇ ਕਾਬੂ ਨਹੀਂ ਹੱਥ ਉਸ ਦਾ ਕਰਦੀ ਜਾਨੀ ਕੋਈ ਹੱਥ ਉਸ ਦਾ ਨੇ ਵਜੂ ਉਤਾਰ ਵੇਚੀ ਅਸੀਂ ਜੋ ਵੀ ਹੋਏਗੀ ਜਿੰਨਾ ਵੱਧ ਤੋਂ ਵੱਧ ਸਖਤੀ ਕੀਤੀ ਜਾਏਗੀ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਾਂਗਾ ਵੀ ਪਹਿਲਾਂ ਇੱਕ ਵਾਰੀ ਵਾਰਨਿੰਗ ਦਿੱਤੀ ਜਾਏਗੀ ਨਹੀਂ ਤੇ ਫਿਰ ਅਸੀਂ ਉਹਨਾਂ ਨੂੰ ਮਹੱਲੇ ਦੇ ਵਿੱਚ ਵਿੱਚ ਨਹੀਂ ਵੜਨ ਦੇਵਾਂਗੇ ਇਹ ਬੜੇ ਜੀ ਆਪਣਾ ਨਾਮ ਲਾ ਦਿਓ ਆਪਣੀ ਮਾਰਕੀ ਲਾ ਦਿਓ ਤੀਰਿ ਵਰਮਾ ਵਾਰ ਨੰਬਰ 14 ਤੋਂ ਸਭ ਤੋਂ ਪਹਿਲਾਂ ਮੈਂ মিডিਆ ਦਾ ਧੰਨਵਾਦ ਕਰਨਾ ਚਾਹਾਂਗਾ ਮੈਂ মিডিਆ ਦੇ ਜ਼ਰੀਏ ਨਸ਼ਾ ਵੇਚਣ ਵਾਲਿਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਬੰਦੇ ਦੇ ਪੁੱਤ ਬਣ ਜੋ ਜੇ ਤੁਸੀਂ ਆਪਣੇ ਆਪ ਨੂੰ ਸੁਧਾਰ ਸਕਦੇ ਹੋ ਠੀਕ ਹੈ ਨਹੀਂ ਸੁਧਾਰਨੇ ਤਾਂ ਹੀ ਸੁਧਾਰ ਸਕਦੇ ਆਂ ਮੱਲੇ ਦੇ ਵਿੱਚ ਜਿਹੜਾ ਨਸ਼ਾ ਵੇਚਦੇ ਨੇ ਤੇ ਜਿਹੜੇ ਆਊਟਸਾਈਡ ਆਂਦੇ ਨੇ ਜੇ ਰਾਤ ਨੂੰ ਕਿਤੇ ਲੱਭ ਗਏ ਉਹਨਾਂ ਨੂੰ ਬਣ ਕੇ ਨਾ ਕੁੱਟਾਂਗੇ ਕਿ ਯਾਦ ਰੱਖਾਂਗੇ ਮੈਂ ਪੁਲਿਸ ਨੂੰ ਵੀ ਵਾਰਨਿੰਗ ਦੇਣਾ ਚਾਹੁੰਦਾ ਪੁਲਿਸ ਨੂੰ ਵਾਰਨ ਕਰਨਾ ਚਾਹੁੰਦਾ ਐਸਐਸਪੀ ਬਟਾਲਾ ਨੂੰ ਵਾਰਨ ਕਰਨਾ ਚਾਹੁੰਦਾ ਸਿਟੀ ਪੁਲਿਸ ਸਟੇਸ਼ਨ ਐਸਐਚਓ ਸਾਹਿਬ ਨੂੰ ਵਾਰਨ ਕਰਨਾ ਚਾਹੁੰਦਾ ਕਿ ਮੱਲੇ ਦੇ ਵਿੱਚ ਨਸ਼ਾ ਵੇਚਣ ਵਾਲੇ ਦੀ ਦਾਗ ਵਧਣ ਦੀ ਆ ਇਹਨਾਂ ਨੂੰ ਨੱਥ ਪਾਈ ਜਾਵੇ ਇਨਾ ਤੋਂ ਰੋਕਿਆ ਜਾਵੇ ਤਾਂ ਕਿ ਜਿਨ੍ਹਾਂ ਦੇ ਉੱਤੇ ਪਰਚੇ ਹੋਏ ਦੇ ਨੇ ਉਹਨਾਂ ਦੀ ਵੀ ਸਕ੍ਰੀਨਿੰਗ ਕੀਤੀ ਜਾਵੇ ਦੁਆਰਾ ਤੋਂ ਉਹਨਾਂ ਦੇ ਘਰ ਸਰਚ ਕੀਤਾ ਜਾਵੇ ਜਿੱਥੇ ਨਸ਼ਾ ਫਿਲਦਾ ਉਹਨਾਂ ਦੇ ਦੁਆਰਾ ਪਰਚਾ ਪਾਇਆ ਜਾਵੇ ਮੈਂ ਪੂਰੇ ਮੁਹੱਲੇ ਵਾਸੀਆਂ ਦੇ ਨਾਲ ਖੜਾ ਵਾਂ ਪੂਰੇ ਮੁਹੱਲੇ ਦੀ ਮੀਟਿੰਗ ਕੀਤੀ ਗਈ ਆ ਅਸੀਂ ਸਾਰੇ ਮਿਲ ਕੇ ਇਕੱਠਾ ਹੋ ਕੇ ਨਸ਼ੇ ਦੇ ਵਿਰੁੱਧ ਅਸੀਂ ਕੰਮ ਕਰ ਰਹੇ ਹਾਂ ਨਹੀਂ ਇਹੋ ਜੀ ਇਸ ਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ ਆਊਗਾ ਜੇ ਇਹੋ ਜੀ ਪੁਜੀਸ਼ਨ ਰੁਕਨੇ ਰਹਾਂਦਾ ਮੈਂ মিডিਆ ਜੇ ਫੇਰ ਦੇਣਾ ਚਾਹੁੰਦਾ ਵਾਂ ਜਿਹੜਾ ਕੋ ਨਸ਼ੇ ਦੇ ਵਿਰੁੱਧ ਆਏਗਾ ਸਭ ਤੋਂ ਪਹਿਲੇ ਉਹਨੂੰ ਚਲ ਬੋਲੋ ਹੋਏ ਹੋ ਜੇ ਚਾਰ ਪੰਜ ਬੰਦੇ ਸਾਡੇ ਮੱਲੇ ਕੰਮ ਕਰਦੇ ਨੇ ਤੇ ਇਹ ਬੰਦੇ ਕਿਦੇ ਇਹਨਾਂ ਨੂੰ ਕਿਹੜੀ ਦੁਕੀ ਸੁਝ ਆ ਮਲੇ ਤੇ ਹੋਰ ਕਹਿਣਾ ਇਹੋ ਜਿਹਾ ਪਾਪ ਨਾ ਜਿਹੜਾ ਮਰਨਾ ਹੋ ਗਿਆ ਬਹੁਤ ਖਤਰਾ ਖਾਪੇ ਸਾਡੇ ਮੱਲੇ ਆ ਪੰਜ ਬੰਦੇ ਕੰਮ ਆ ਜਣਾ ਤੇ ਨਸ਼ਾ ਬਿਲਕੁਲ ਖਤਮ ਹੋ ਜਾਏਗਾ ਇਹ ਨਸ਼ਾ ਤਿੰਨ ਚਾਰ ਸਾਲ ਹੋਏ ਚੱਲਣ ਰਿਹਾ ਇੱਥੇ ਤੇ ਇਹ ਮੁਰਦੇ ਨਹੀਂ ਪੇ ਕਿਸੇ ਦੀ ਪਰਵਾਹ ਨਹੀਂ ਕਰਦੇ ਜੀ ਜਿਹੜੇ ਵੀ ਚੋਣਾਂ ਵਾਲੇ ਵਖਰੇ ਨੇ ਤੇ ਪੀਣ ਵਾਲੇ ਵਖਰੇ ਨੇ ਠੀਕ ਹੈ ਇਹਨਾਂ ਨੂੰ ਕੜੀ-ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੁਹਾਡਾ ਕੰਮ ਬਹੁਤ ਖਰਾਬ ਹੋ ਗਿਆ ਮੇਰੇ ਦੋ ਜਿਹੜੇ ਪੁੱਤਰਿਆ ਨਿੱਕੇ ਜਿਹੇ ਕੰਮ ਕਰ ਆ ਮੈਨੂੰ ਨਿਸਾਬ ਮਿਲਣਾ ਚਾਹੀਦਾ ਬਸ ਵੀਰਵਾਰ 22 ਤਰੀਕ ਨੂੰ ਡੇਢ ਘੰਟੇ ਨਿਗਾਹਣ ਕੇ ਮੁੰਡਾ ਮੇਰਾ ਘਰ ਕਿੰਨੀ ਮਰੀ ਜਾਂਦਾ ਕਹੀ ਉਹਨੂੰ ਚੁੱਕਿਆ ਹਸਤਾ ਲੈ ਗਏ ਆ ਉਮਰ ਨਹੀਂ 37 ਸਾਲ ਉਮਰ ਮੁੰਡੇ ਦੀ 39 ਸਾਲ ਹੈ ਚਲੋ ਕੋਈ